ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ ਤਾਂ ਲੋਕਾਂ ਨੇ ਵਿਰੋਧ ਕੀਤਾ तकरीबन 1 ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ 300 ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ ਕੋਈ ਵਾਟਰ ਬੋਡੀ ਨਹੀਂ ਹੋਣੀ ਚਾਹੀਦੀ ਵੈਲੀ ਹੋਣਾ ਚਾਹੀਦਾ ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ 300 ਮੀਟਰ ਦੇ ਵਿੱਚ ਸਕੂਲ ਵੀ ਆ ਜੀ 140 ਮੀਟਰ ਦੇ ਵਿੱਚ ਉਦੇ ਨਾਲ ਹੀ ਛੱਪੜ ਹੈ 100 ਮੀਟਰ ਤੇ ਡੇਰੀਆ ਤੇ ਘਰ ਨੇ ਸਾਰੇ ਤੇ ਉਹ ਹੁਣ ਸਰਕਾਰ ਤੱਕੇ ਦੇ ਨਾਲ ਉਥੋਂ ਫੋਰਸ ਲਾ ਕੇ ਉਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰਨਾ ਲਾਇਆ ਤੇ ਜ਼ਬਰਦਸਤੀ ਉਥੇ ਪਲਾਂਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਲੋਕ ਇੱਕ ਸਾਲ ਤੋਂ ਉਥੇ ਧਰਨੇ ਤੇ ਬੈਠਿਆ ਖੱਜਲਖਵਾਰ ਹੋ ਰਹੇ ਨੇ ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉਥੇ ਤੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ ਸਾਰਾ ਪਿੰਡ ਨੇ ਉਸ ਇਲਾਕੇ ਦਾ ਕੱਲ ਧਰਨਾ ਲਗਿਆ ਉਥੇ ਅਯਾਲੀ ਸਾਹਿਬ ਧੰਨਵਾਦ ਸਪੀਕਰ ਸਾਹਿਬ ਜੋ ਤੁਸੀਂ ਜ਼ੀਰੋ ਆਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ ਸੋ ਪਹਿਲਾਂ ਵੀ ਇੱਕ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੇ ਸੀਐਨਜੀ ਪਲਾਂਟ ਲੱਗ ਰਹੇ ਹੈ ਬਾਇਓ ਸੀਐਨਜੀ ਪਲਾਂਟਸ ਉਹਦੀਆਂ ਇੱਕ ਗਾਈਡਲਾਈਨਸ ਨੇ এনवायरमेंट ਦੀਆਂ এনवायरमेंटਲ ਗਾਈਡਲਾਈਨਸ ਫਾਰ ਕੰਪਰੈਸਡ ਬਾਇਓ ਗੈਸ ਪਲਾਂਟ ਸੀਬੀਜੀ ਬਾਇਓ ਸੀਐਨਜੀ ਪਲਾਂਟਸ ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ ਤਾਂ ਲੋਕਾਂ ਨੇ ਵਿਰੋਧ ਕੀਤਾ ਤਕਰੀਬਨ 1 ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ ਗਾਈਡਲਾਈਨਸ ਮੁਤਾਬਕ ਦਾ ਕੰਪੋਸਟਿੰਗ ਫੈਸਿਲਿਟੀ ਸ਼ਲ ਨਾਟ ਬੀ ਲੋਕੇਟਿਡ ਵਿਦਨ 300 ਮੀਟਰਸ ਫਰੋਮ ਦਾ ਨੀਅਰਸਟ ਡਿਵੈਲਿੰਗ ਐਂਡ 100 ਮੀਟਰ ਫਰੋਮ ਐਨੀ ਵੈਲ অর ਵਾਟਰ ਕੋਰਸ 300 ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ ਕੋਈ ਵਾਟਰ ਬੋਡੀ ਨਹੀਂ ਹੋਣੀ ਚਾਹੀਦੀ ਵੈਲੀ ਹੋਣਾ ਚਾਹੀਦਾ ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ 300 ਮੀਟਰ ਦੇ ਵਿੱਚ ਸਕੂਲ ਵੀ ਆ ਜੀ 140 ਮੀਟਰ ਦੇ ਵਿੱਚ ਉਹਦੇ ਨਾਲ ਹੀ ਛੱਪੜ ਆ 100 ਮੀਟਰ ਤੇ ਡੇਰੀਆਂ ਤੇ ਘਰ ਨੇ ਸਾਰੇ ਤੇ ਉਹ ਹੁਣ ਸਰਕਾਰ ਧੱਕੇ ਦੇ ਨਾਲ ਉਥੋਂ ਫੋਰਸ ਲਾ ਕੇ ਉੱਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰਨਾ ਲਾਇਆ ਤੇ ਜ਼ਬਰਦਸਤੀ ਉੱਥੇ ਪਲਾਂਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਦੇਖੋ ਇਸ ਤਰ੍ਹਾਂ ਦੇ ਜਿਹੜੇ ਪਲਾਂਟ ਲੱਗਣੇ ਆ ਸਭ ਤੋਂ ਪਹਿਲਾਂ ਪੰਚਾਇਤ ਦੀ ਮਨਜ਼ੂਰੀ ਫਿਰ ਪਿੰਡ ਵਾਸੀਆਂ ਦੇ ਇਤਰਾਜ਼ ਲੈ ਜਾਣ ਤਾਂ ਜੋ ਜਿਹੜਾ ਲਗਾ ਰਿਹਾ ਉਹਦਾ ਵੀ ਨੁਕਸਾਨ ਨਾ ਹੋਵੇ ਲੱਖਾਂ ਕਰੋੜਾ ਰੁਪਇਆ ਉਹਨੇ ਲਾਇਆ ਹੋਇਆ ਤੇ ਲੋਕ ਇੱਕ ਸਾਲ ਤੋਂ ਉੱਥੇ ਧਰਨੇ ਤੇ ਬੈਠੇ ਖੱਜਲ ਖਵਾਰ ਹੋ ਰਹੇ ਨੇ ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉੱਥੇ ਤੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ ਸਾਰਾ ਪਿੰਡ ਨੇ ਉਸ ਇਲਾਕੇ ਦਾ ਕੱਲ ਧਰਨਾ ਲਗਿਆ ਉਥੇ ਸੋ ਜਦੋਂ ਗਾਈਡਲਾਈਨਸ ਮੁਤਾਬਕ ਉਥੇ ਨਹੀਂ ਲੱਗ ਸਕਦਾ ਉਹ ਪਲਾਨਟ ਤਾਂ ਉਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ ਤੇ ਹੋਰ ਵੀ ਇਸ ਤਰ੍ਹਾਂ ਦੇ ਲੁਧਿਆਣੇ ਦੇ ਵਿੱਚ ਦੋ ਤਿੰਨ ਜਗ੍ਹਾ ਸੰਭਰਾਲੇ ਹਲਕੇ ਦੇ ਵਿੱਚ ਵੀ ਜਗਰਾਉਂ ਦੇ ਨੇੜੇ ਵੀ ਸੋਨਾ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ ਲੋਕਾਂ ਨੂੰ ਘਰੋਸੇ ਕਿ ਲਿਆ ਜਾਵੇ ਤੇ ਦੇਖਿਆ ਜਾਵੇ ਕਿ ਸ਼ਰਤਾਂ ਪੂਰੀਆਂ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ ਲੈ ਜਾਣ ਪੰਚਾਇਤ ਤੋਂ ਲੋਕਾਂ ਤੋਂ ਤਾਂ ਜੋ ਕਿਸੇ ਨੂੰ ਫੱਜਲਕੁਆਰੀ ਨਾ ਹੋਵੇ ਧੰਨਵਾਦ ਥੈਂਕ ਯੂ